ਲਓ ਬਾਈ, ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ, ਬਹੁਤ ਵਧੀਆ ਵੀ ਬਾਬੇ ਨਾਨਕ ਦੀ ਕਿਰਪਾ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਵੀ ਅੱਜ ਦੇ ਬਲੌਗ 'ਚ ਤੁਹਾਡਾ ਆਪਣਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਬਾਈ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ ਵੀ ਘਰ ਵੀ ਜਾਇਆ ਹੁੰਦਾ, ਵਿੱਚੇ ਵਿੱਚ ਮਿਸਤਰੀ ਲੱਗੇ ਹੋਏ ਆਪਣੇ ਬਾਈ ਦੁਆਬੇ ਏਰੀਏ, ਜਲੰਧਰ ਏਰੀਏ ਦੇ ਵਿੱਚ ਵੀ ਬੜਾ ਪਿੰਡ ਬਿੱਲੂ ਬਾਈ ਜਿਹੜਾ ਆਸਟ੍ਰੇਲੀਆ ਵਾਲਾ, ਉਹਨਾਂ ਦੇ ਘਰ ਆਏ ਹੋਏ ਆ। ਤੇ ਬਾਈ ਕੰਮ ਆ ਜਿਹੜਾ ਆਪਣਾ ਫਾਈਨਲ ਹੁੰਦਾ ਜਾ ਰਿਹਾ। ਪੰਦਰਾਂ ਤਰੀਕ ਦੇ ਆਪਾਂ ਆਏ ਹੋਏ ਆ। ਵੀ ਦੇਖਣ 'ਚ ਲੱਗੀ ਵੀ ਜਾਂਦਾ ਵੀ ਕੁਛ ਹੋਇਆ ਨਹੀਂ ਕੰਮ, ਪਰ ਕੰਮ ਫਾਈਨਲ ਹੋ ਰਿਹਾ। ਮਕਾਨ ਦਾ ਹੀ ਕੰਮ ਆ ਜਿਹੜਾ ਉਹ ਸਿਰੇ ਜਾ ਰਿਹਾ। ਜਿਹੜੇ ਪੇਂਟਰ ਆ ਬਾਈ ਉਹਨਾਂ ਨੇ ਵੀ ਕੰਮ ਨਿਬੇੜਤਾ। ਬਾਕੀ ਮਾੜਾ ਮੋਟਾ ਬਾਈ ਜਿਹੜਾ ਗਾਹ ਜਿਹਾ ਪਿਆ ਵਾ, ਤੁਹਾਨੂੰ ਪਤਾ ਇੱਕ ਮਕਾਨ ਦਾ ਕੰਮ, ਇੱਕ ਵਿਆਹ ਦਾ, ਇਹਦੇ ਵਿੱਚ ਰਹਿੰਦੇ ਹੀ ਇਹ ਚੀਜ਼ਾਂ। ਤੇ ਬਾਕੀ ਨਾਲ ਦੀ ਨਾਲ ਸਫਾਈ ਵੀ ਚੱਲੀ ਜਾਂਦੀ ਹੈ ਵੀ ਜਿਹੜੇ ਬਾਈ ਦੀ ਡਿਊਟੀ ਲੱਗੀ ਵੀ ਹੈ ਉਹ ਸਫਾਈ ਵੀ ਕਰੀ ਜਾਂਦਾ। ਵੀ ਸਾਡੇ ਮਿਸਤਰੀ ਨੇ ਵੀ ਕੰਮ ਪਿਆ ਖਿੱਚਿਆ। ਤੇ ਉਰੇ ਦੇਖ ਲਓ ਬਾਈ ਬਾਹਾਂ ਚੜਾਈਆਂ ਵੀ ਸੁਬਾਹ ਹੀ ਹੈ ਜਿਹੜਾ ਸੂਰਜ ਨਿਕਲ ਜਾਂਦਾ। ਪਿੰਡ ਵੀਡੀਓ ਕਾਲ ਕਰੀ ਤੀ ਕੱਲ੍ਹ, ਪਰਮ ਨਾਈ ਵਾਲ ਜੇ ਖੜਾਈ ਫਿਰਦੇ ਪਰਮ ਤੇ ਜਸ਼ਨ ਵੀ। ਸ਼ਾਮ ਨੂੰ ਕਰੀ ਉਹਨਾਂ ਨੇ ਵੀਡੀਓ ਕਾਲ ਤੇ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ ਵੀ ਇਹਨਾਂ ਦੇ ਸਿਰ ਬਾਹ ਦਿੰਦੀ, ਉਹ ਕਹਿੰਦੀ ਵੀ ਸੂਰਜ ਨਹੀਂ ਨਿਕਲ ਰਿਹਾ, ਵਾਲ ਨਹੀਂ ਸੁੱਕੇ। ਸੋ ਮੈਂ ਕਿਹਾ ਵੀ ਸਾਡੇ ਤਾਂ ਉਰੇ ਸੱਤ ਵਜੇ ਤਿਆਰੀ ਕਰ ਲੈਂਦਾ ਵੀ ਨਿਕਲਦੀ। ਤੇ ਬਾਕੀ ਚਲੋ ਚੱਲ ਰਿਹਾ ਜੀ ਕੰਮ ਬਹੁਤ ਵਧੀਆ। ਵੀ ਦੁਆਬੇ ਏਰੀਆ ਹੀ ਪਹੁੰਚੇ ਵੀ ਆਪਾਂ। ਜਲੰਧਰ ਵਾਲੇ ਇੱਧਰ ਬਾਈ ਵੀਰਾਂ ਦੇ ਫੋਨ ਵੀ ਆਈ ਜਾਂਦੇ ਆ ਬਹੁਤ। ਬੰਗੇ ਏਰੀਏ ਤੋਂ ਮੇਰੀ ਭੈਣ ਇੱਕ ਆਦਮਪੁਰ ਤੇ ਇਟਲੀ ਗਈ ਵੀ ਆ, ਉਹ ਵੀ ਕਮੈਂਟ ਕਰ ਦਿੰਦੀ ਆ ਵੀ ਚਲੋ ਇੱਕ ਨਾ ਪਿਆਰ ਮਿਲਦਾ ਰਹੇ ਬਾਈ ਸਾਰੇ ਪਰਿਵਾਰ ਨੂੰ ਸੇਧ ਦੇਣ ਵਾਲੇ ਜਿਹੜੇ ਤੁਸੀਂ ਕਮੈਂਟ ਕਰਦੇ ਆ। ਤੇ ਬਾਕੀ ਬਾਈ ਹੁਣ ਤੁਹਾਨੂੰ ਸਾਰਾ ਹੀ ਦਿਖਾ ਦੇਣਾ ਕਿੰਨਾ ਕੁ ਕਾਰਜਕਾਰੀ ਹੋਈ ਵੀ ਆ, ਕਿੰਨਾ ਕੰਮ ਰਹਿ ਗਿਆ। ਤੇ ਜਿਹੜੀ ਅਗਲੀ ਵੀਡੀਓ ਬਾਈ ਉਹ ਫਾਈਨਲ ਦੀ ਦਿਖਾਉਣੀ ਆ ਜਾਣ ਲੱਗੇ ਵੀ ਚੌਦਾਂ ਪੰਦਰਾਂ ਦਿਨ ਹੋ ਗਏ ਸਮਝ ਲਓ ਆਇਆਂ ਨੂੰ, ਅੱਜ ਅਠਾਈ ਤਰੀਕ ਹੋ ਗਈ। ਤੇ ਬਾਕੀ ਬਾਈ ਸਾਡਾ ਮਿਸਤਰੀ ਆ ਜਿਹੜਾ, ਇਹਨੂੰ ਮੈਂ ਬਣਾਇਆ ਵਾ ਤਾਂ ਕੈਮਰਾਮੈਨ, ਇਹਨੂੰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਜੀ ਲੱਗਿਆ ਵਾ ਹੈ ਨਾ?
ਹਾਂਜੀ ਹਾਂ, ਫੁੱਲ ਫੁੱਲ ਜੀ ਲੱਗਿਆ ਹੋਇਆ ਜੀ।
ਚੱਲ ਠੀਕ ਹੈ। ਲੋ ਬਾਈ ਇੱਧਰ ਨੂੰ ਪਿੰਡ ਦੇ ਨਜ਼ਾਰੇ, ਆਲੇ ਦੁਆਲੇ ਖੁੱਲ੍ਹਾ ਏਰੀਆ ਬਾਈ। ਤੁਸੀਂ ਸਾਡੇ ਪਿਛਲੇ ਆਪਣੇ ਪਿੰਡਾਂ ਦੇ ਵੀ ਸਾਡੇ ਬਲੌਗ ਦੇਖਿਓ, ਵੇਖਣਾ ਲਾਗ ਜੇ ਤੇ ਪਪੂਲਰ ਸ਼ੁਰੂ ਹੋ ਜਾਂਦੇ ਆ, ਪਰ ਉਰੇ ਬਾਈ ਬਹੁਤ ਏਰੀਆ ਖੁੱਲ੍ਹਾ ਹੈ। ਉਹ ਦੇਖੋ ਦੇਖਣਾ ਹੀ। ਤੇ ਬਾਕੀ ਬਾਈ ਪੇਂਟ ਦਾ ਕੰਮ ਆ ਜਿਹੜਾ ਉਹ ਹੁਣ ਫੁੱਲ ਬਟਾ ਫੁੱਲ ਨਿਬੜਦਾ ਜਾਂਦਾ। ਤੁਸੀਂ ਪਿਛਲੇ ਬਲੌਗ 'ਚ ਦੇਖਿਆ ਵੀ ਉੱਪਰ ਵੀ ਤਾਂ ਹੋਇਆ। ਆਹ ਦੇਖੋ ਬਾਈ ਇੱਥੇ ਤੇ ਬਾਕੀ ਬਾਈ ਇੱਕ ਹੋਰ ਦੱਸਦਾ ਮੈਂ, ਇੱਥੇ ਤੇ ਨਾ ਖੜ੍ਹ ਕੇ ਪੇਂਟ ਬਰਾਬਰ ਬਰਾਬਰ ਜੀ ਹੋ ਗਏ ਦੋ ਤਿੰਨ ਘਰਾਂ ਨੂੰ। ਆਹ ਦੇਖੋ ਐਂ ਲੱਗਦਾ ਵੀ ਇੱਕੋ ਘਰ ਆ ਸਾਰਾ ਇਹ ਉੱਪਰ ਚੜ੍ਹੇ ਤੇ। ਦੇਖੋ ਬਹੁਤ ਵਧੀਆ ਖੂਬਸੂਰਤੀ ਹੈ ਜਿਹੜੀ ਆਈ ਵੀ ਆ। ਆਹ ਦੇਖੋ ਇੱਥੇ ਤਾਂ ਕਿੰਨਾ ਵਧੀਆ ਬਾਈ ਨਜ਼ਾਰਾ ਜੰਗਲੇ ਜਿਹੇ ਵਾਲਾ, ਦੇਖੋ ਐਂ ਘੁੰਮਾ ਜਾ ਕਿੰਨਾ ਵਧੀਆ ਮਕਾਨ ਲੱਗਦਾ। ਚਲੋ ਦੇਖਣਾ ਬਾਈ ਐਨ ਬਾਈ ਚੀਜ਼ ਹੈ ਜਿਹੜੀ ਵਧੀਆ ਬਣ ਰਹੀ ਹੈ। ਬਾਕੀ ਲੱਗੇ ਹੋਏ ਆ ਬਾਈ ਸਾਰੇ ਆਪਣੀ ਆਪਣੀ ਕੰਮੀ। ਆਹ ਦੇਖੋ, ਬਾਕੀ ਤੁਹਾਨੂੰ ਬਾਈ ਹੁਣ ਸਾਰਿਆਂ ਨਾਲ ਮਿਲਾ ਦੀ ਹੈ ਨਾ ਹਰਵਿੰਦਰ ਇੱਕ ਕਿੱਲਾ, ਠੀਕ ਨੀ।
ਹਾਂਜੀ ਹਾਂਜੀ ਸਾਰੇ ਰੰਗ ਤਾਂ ਐਨ ਹੋਇਆ ਵਾ ਕੋਠੀ ਨੂੰ ਰੰਗੇ ਹੋਇਆ ਪਿਆ, ਸਫਾਈ ਜੀ ਹੋਈ ਵੀ ਤਾਂ ਹੀ ਵਧੀਆ ਲੱਗਦੀ, ਨਹੀਂ ਤਾਂ ਫਿਰ ਉੱਗੜ ਦੁੱਗੜ ਹੀ ਲੱਗਦੀ।
ਬਾਕੀ ਆ ਲਓ ਜਿੱਦਣ ਮਰਜ਼ੀ ਮਾਰੋ। ਹਾਲ ਤਾਂ ਤੂੰ ਦੇਖੀ ਚੱਲ, ਜਿੱਦਣ ਜਾਣਾ ਨਾ ਇਹ ਇੱਕ ਦੋ ਤਰੀਕ ਨੂੰ ਤੇ ਪਛਾਣ ਨਹੀਂ ਹੋਣਾ, ਜਦ ਇਹਨੂੰ ਬਿਊਟੀ ਪਾਰਲਰ ਵਾਲਿਆਂ ਵਾਂਗੂ ਸਜਾ ਦੇਣਾ।
ਅੱਛਾ। ਠੀਕ ਹੈ ਜੀ। ਹਾਂ।
ਬਾਕੀ ਬਾਈ ਬਸੰਤ ਰੁੱਤ ਨੇੜੇ ਆ ਰਹੀ ਆ, ਉਹ ਮੁੰਡੇ ਪਤੰਗਾਂ ਪਰ ਪੂਰਾ ਜ਼ੋਰ ਲਾ ਰਹੇ ਆ। ਆ ਲਓ ਚਲੋ ਬਾਕੀ ਬਾਈ ਹੇਠਾਂ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਕਿਹੜਾ ਕਿਹੜਾ ਕੰਮ ਕਿੱਕਣਾ ਚੱਲ ਰਿਹਾ। ਬਾਕੀ ਏਰੀਆ ਖੁੱਲ੍ਹਾ ਡੁੱਲਾ ਬਾਈ ਇੱਧਰ ਨੂੰ ਸਾਰਾ। ਲੋ ਬਾਈ ਸਾਡਾ ਇੱਕ ਮਿਸਤਰੀ ਰਸੋਈ ਨਹੀਂ ਫੜਿਆ ਵਾ।
ਸਤਿ ਸ੍ਰੀ ਅਕਾਲ ਜੀ।
ਹਾਂ ਨਿਕਲੂੰਗਾ ਕਿ ਨਹੀਂ?
ਬਸ ਹੁਣ ਥੋੜੀ ਰਹਿ ਗਏ, ਕੱਪੜੇ ਪਾਉਣ ਨੂੰ ਰਹਿ ਗਏ ਬਸ ਜੀ।
ਹੈਂ ਕੱਪੜੇ ਪਾਉਣੇ ਰਹਿ ਗਏ।
ਕੱਪੜੇ ਪਾਉਣ ਨੂੰ ਰਹਿ ਗਏ ਬਸ, ਹਾਰ ਸ਼ਿੰਗਾਰ ਲਾਉਣ ਨੂੰ ਰਹਿ ਗਏ, ਕੱਪੜੇ ਪਾ ਕੇ ਹਾਰ ਸ਼ਿੰਗਾਰ ਲਾਉਣਾ।
ਲੈ ਮਾੜਾ ਜਿਹਾ ਖੋਲ ਕੇ ਦਿਖਾ ਬਕਸਾ ਉੱਧਰ ਤੇ ਫਿਰ ਹੁਣ ਮੁੰਡਿਆ।
ਬਾਕੀ ਓਕੇ।
ਲੋ ਭਾਈ
ਇੱਕ ਔਰ
ਹਾਂ
ਇਹ ਦੂਆ ਸ਼ੁਕਰ।
ਇਹਦੇ 'ਚ ਬਾਈ ਸ਼ੌਕਰ ਵਾਲਾ ਸੀਸਾ ਪੈਣਾ ਹੈ ਕਹਿੰਦਾ।
ਹਾਂ
ਆ ਲਓ ਓਕੇ, ਇਹਦੇ ਵਿੱਚ ਇੱਕ ਇੱਕ ਸਲੇਬ ਪੈਣੀ ਹੈ ਨਾ।
ਹਾਂ, ਇਹ ਕੱਚ ਦੀ ਪਾ ਦੇਣੀ ਪੈਣੀ। ਇਹ ਆ ਬੋਤਲ ਵਾਲਾ
ਵਾਹ ਜੀ ਵਾਹ, ਮੰਨ ਗਿਆ ਮੁੰਡਿਆ ਤੈਨੂੰ। ਬਾਕੀ ਇੱਧਰ ਭਾਈ ਬਣਾਤੇ ਨੇ।
ਇੱਕ ਆ ਹੋ ਗਿਆ।
ਓ ਠੀਕ ਆ ਠੀਕ ਆ ਠੀਕ ਆ
ਹਾਂਜੀ, ਠੀਕ ਹੈ।
ਓਕੇ
ਆ ਮਸ਼ੀਨ ਹੋ ਗਈ।
ਬਸ ਠੀਕ ਆ। ਬਸ ਹੁਣ ਬਹੁਤੇ ਨਾ ਖੋਲ ਕੇ ਦਿਖਾ ਦੋ ਬਾਈ ਉਰਲੀ ਸਾਈਡ ਆ ਟੋਕਰੀਆਂ।
ਹਾਂ, ਇੱਕ ਇਹ ਹੋ ਗਈ।
ਚੱਲ
ਆ ਤੇਰਾ ਉਹ ਦੂਆ ਹੋ ਗਿਆ,
ਇਹ ਰੱਖਣਾ ਬਾਈ ਭਾਂਡਿਆਂ ਵਾਲਾ ਡਿਸ਼ ਰੈਕ ਹੈ।
ਡਿਸ਼ ਰੈਕ ਲੱਗਣਾ। ਹਾਂ, ਉਹ ਫਿਲਟਰ ਵਾਲਾ ਹੋ ਗਿਆ।
ਆ ਗਿਆ ਬਾਈ ਫਿਲਟਰ। ਮੁੰਡੇ ਨੇ ਕੰਮ ਸਾਰੇ ਕੋਕਾ ਜੜ ਕਰੇ ਆ।
ਹਾਂ, ਤੇ ਆ ਥੱਲੇ ਦੂਆ ਹੋ ਗਿਆ।
ਹੈਂ ਲਕੋਤਾ ਹੈ ਸ਼ੈਂਕ।
ਇਹ ਐਂਗਲ ਵਾਲਾ
ਚੱਲ ਠੀਕ ਆ ਬਿੱਟੂ, ਕਿੰਨੇ ਦਿਨ ਚ ਤਿਆਰ ਹੋ ਜੂਗੀ ਹੁਣ ਦੱਸ ਦੇ।
ਕੰਮ ਲੱਗ ਗਿਆ। ਕਿਹੜੀ ਹੈ ਇਹ? ਕੱਲ੍ਹ ਨੂੰ ਪਰਸੋਂ, ਕੱਲ੍ਹ ਨੂੰ ਪਰਸੋਂ ਤੱਕ ਤਿਆਰ ਹੋ ਜਾਣਾ ਅੱਧੇ ਦਿਨ ਤੱਕ।
ਫਾਈਨਲ ਦਿਖਾਈਏ ਫਿਰ ਆਉਣਾ ਨਾ ਬਾਈ, ਭੱਠੀ ਵੀ ਲੱਗ ਜਾਣੀ ਪਰਸੋਂ ਨੂੰ, ਸਾਰਾ ਕੁਝ ਹੋ ਜਾਣਾ।
ਹਾਂ, ਫਾਈਨਲ। ਹਾਂ, ਫਾਈਨਲ ਹੋ ਜਾਣਾ।
ਠੀਕ ਨਹੀਂ। ਬਾਕੀ ਇੱਧਰ ਇਹਦਾ ਟਾਈਮ ਲੱਗ ਰਿਹਾ, ਸਾਰੀ ਕਲੋਜ਼ ਕਰਤੀ ਚਾਰਾਂ।
ਸੋਸਾਇਟੀ ਪੂਰੀ ਸਰਮਾਕਾ ਲੱਗਣਾ ਅੱਜ, ਸਰਮਾਕਾ ਲੱਗ ਕੱਲ੍ਹ ਨੂੰ ਸਰਮਾਕਾ ਲਾ ਕੇ ਟੰਗ ਦੇਣਾ ਤੇ ਹੈਂਡਲ ਨੂੰ ਤਾਂ ਲੱਗ ਜਾਣੇ ਜਿਹੜੇ ਰਹਿ ਗਏ, ਹੈਂਡਲ ਲੱਗ ਜਾਣੇ, ਬਾਕੀ ਹੋ ਜਾਣਾ।
ਓਕੇ ਓਕੇ। ਲੋ ਬਾਈ ਇੱਧਰ ਵੀ ਵੀਰ ਨੇ ਕੰਮ ਖਿੱਚਿਆ ਪਿਆ ਹੁਣ ਨਾ। ਹੁਣ ਬਾਈ ਦਰਵਾਜ਼ਿਆਂ ਦੀ ਨੁਹਾਰ ਬਦਲ ਦੇਣੀ ਪੂਰੀ ਹੈਂ।
ਹਾਂਜੀ ਭਾਜੀ।
ਹੁਣ ਦਰਵਾਜ਼ਿਆਂ ਦਾ ਜਾਣੀ ਪਛਾਣ ਨਹੀਂ ਹੋਣਗੇ ਹੈਂ।
ਨਾ, ਮੈਂ ਕਿਹਾ ਪਤਾ ਨਾ ਲੱਗੂਗਾ ਜੀ ਜੇ ਦਰਵਾਜ਼ੇ ਦੀ।
ਹਾਂ ਸੱਚੀ ਗੱਲ ਹੋਊਗੀ ਪੱਕੀ।
ਹਾਂਜੀ।
ਇਹ ਕਿਆ ਹੋ ਰਿਹਾ ਇਹ?
ਇਹ ਆਪਣੇ ਪੱਟੀ ਹੁੰਦੀ ਭਾਜੀ।
ਅੱਛਾ ਪੱਟੀ ਪੁੱਟੀ ਵੱਜ ਰਹੀ ਪੁੱਟੀ ਹੈ।
ਹਾਂਜੀ, ਪੁੱਟੀ ਵੱਜਦੀ ਹੈ।
ਲੋ ਬਾਈ ਬਾਕੀ ਇਹ ਦਰਵਾਜ਼ਾ ਸੁੱਕਿਆ ਨਹੀਂ, ਬਾਕੀ ਮੈਂ ਤੁਹਾਨੂੰ ਦਿਖਾਉਂਦਾ ਜਿਹੜਾ ਦਰਵਾਜ਼ਾ ਸੁੱਕ ਗਿਆ।
ਇਹ ਕੀਤਾ ਇੱਧਰ।
ਹਾਂ ਆਹ ਇਹ ਬਾਈ ਹੱਥ ਫੇਰੇ ਤੇ ਪਤਾ ਲੱਗਦਾ। ਲੋ ਐਨ ਪੂਰਾ ਮੁਲਾਇਮ ਹੋ ਗਿਆ। ਹਾਲੇ ਵੀਰ ਇਹਦੇ ਪਰ ਇੱਕ ਵਾਰ ਵੱਜੂਗਾ ਹੈਂ, ਸਫਾਈ ਹੋਣੀ ਇਹਦੀ ਪੂਰੀ ਹੈ।
ਹਾਂਜੀ, ਇਹਦੀ ਸਫਾਈ ਹੋਣੀ ਹੈ, ਫਿਰ ਪ੍ਰਾਈਮਰ ਵੱਜਣਾ ਜੀ, ਫਿਰ ਕੋਟ ਪੇਂਟ ਦਾ ਵੱਜਣਾ
ਅੱਛਾ, ਓ ਬੱਲੇ,
ਤੇ ਇਹਦੇ ਵਿੱਚ ਫਿਰ ਉਹ ਵੱਖਰੀ ਚੀਜ਼ ਦਿਖਾ ਦਾਂਗੇ ਵਾਈਟ ਵਾਲੀ।
ਅੱਛਾ, ਹਟਦੇ ਨਹੀਂ, ਕਾਰਾਗਰੀ ਸਾਰੀ ਕਰੂੰਗੇ ਆਪਣੀ ਆਪਣੀ।
ਹਾਂਜੀ ਹਾਂਜੀ, ਬਰਾਊਨ ਦੇ ਵਿੱਚ, ਹਾਂਜੀ, ਬਰਾਊਨ ਦੇ ਵਿੱਚ ਵਧੀਆ ਲੱਗੂਗੀ ਉਹ ਜਚੂਗਾ।
ਚਲੋ ਠੀਕ ਆ, ਠੀਕ ਆ, ਜਿੱਕਣਾ ਕਰਦਾ ਜੀ ਕਰਦਾ ਕਰੀ ਚੱਲੋ ਬਾਈ। ਪੇਂਟ ਵਾਲਿਆਂ ਨਾਲ ਸਾਡਾ ਬਾਈ ਕੋਈ ਲੇਗਾ ਦੇਗਾ ਨਹੀਂ, ਕਿਉਂਕਿ ਇਹ ਇਹਨਾਂ ਦੀ ਚੁਆਇਸ ਹੈ। ਆਪਾਂ ਲੱਕੜ ਵਾਲੇ ਆ, ਆਪਾਂ ਦਖਲਅੰਦਾਜ਼ੀ ਕਾਹਨੂੰ ਦੇਣੀ ਇਹਨਾਂ ਦੇ ਕੰਮ ਦੇ ਵਿੱਚ। ਅਤੇ ਬਾਕੀ ਬਾਈ ਸਾਡੇ ਵੀਰ ਉੱਧਰ ਵੀ ਲੱਗੇ ਹੋਏ ਆ, ਉਹਨਾਂ ਨਾਲ ਵੀ ਮਿਲਾ ਦੇਣਾ ਪਲੰਬਰ ਵਾਲੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ ਮੁੰਡਿਆ ਬਾਈ, ਇਹ ਬਾਈ ਨਹੀਂ ਹਟਦੇ ਹੈਂ।
ਹੋਰ ਕਿੱਦਾਂ ਜੀ? ਹਾਂਜੀ ਹਾਂਜੀ ਭਾਜੀ, ਕੀ ਹਾਲ ਹੈ ਜੀ?
ਰਾਤ ਦਾ ਰਾਤ ਚੱਲਿਆ ਸਾਢੇ ਨੌ ਵਜੇ ਤੱਕ ਬਾਈ ਦਾ ਕੰਮ।
ਬਾਈ ਉਹਨਾਂ ਨੇ ਜਦੋਂ ਆਹ ਆਹੋ ਵੀ ਬਾਈ ਇੱਥੇ ਸੀਗਾ ਨਾ, ਬਾਈ ਨੂੰ ਛੱਡ ਕੇ ਗਏ ਸੀ।
ਹਾਂ, ਆ ਸਾਰਾ ਸਨਮੈਕਾ ਲਾ ਕੇ ਗਿਆ ਬਾਈ ਆ ਟੋਟਲੀ।
ਇਹ ਸਾਰੇ ਸਾਰੇ ਪੱਲੇ ਤਿਆਰ ਕੀਤੇ ਰਾਤ
ਹਾਂ
ਵੀ ਅੱਜ ਖਿੱਚ ਦਈਏ ਜਿੰਨਾ ਖਿੱਚ ਹੁੰਦਾ ਭਾਜੀ, ਬਸ ਇਹੀ ਲਾਹਾ ਆਇਆ ਜੀ।
ਨਾ ਹਾਂ ਜ਼ਰੂਰੀ ਹੈ। ਹਾਂ, ਬਾਕੀ ਬਾਈ ਜਿਹੜਾ ਕੰਮ ਹੈ ਪਾਰਦਰਸ਼ੀ ਹੋ ਰਿਹਾ, ਦੇਖ ਦੇਖ ਕੇ ਮਿਣ ਗਿਣਤ ਕੇ।
ਹਾਂਜੀ
ਹਾਂ, ਸਤਿ ਸ਼੍ਰੀ ਅਕਾਲ ਬੁਲਾ
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਹੈਲੋ, ਕੈਸੇ
ਬਾਈ। ਫਰੰਟ ਦਾ ਜਿਹੜਾ ਕੱਟ ਰਹੇ ਆ ਬੰਦੇ ਸਨਮੈਕਾ, ਇਹਨਾਂ ਦਾ ਤੁਹਾਨੂੰ ਕੱਪ ਬੋਰਡ ਮੈਂ ਦਿਖਾ ਦੇਣਾ ਹੁਣ ਵੀ ਬੜੇ ਪਏ ਆ ਮੁੰਡੇ। ਠੀਕ ਨੀ? ਠੀਕ ਆ, ਚੱਲ ਰਿਹਾ ਕੰਮ ਵਧੀਆ ਸਹਿਮ
ਵਧੀਆ ਜੀ ਵਧੀਆ, ਚੱਲਦਾ ਕੰਮ ਤਾਂ ਵਧੀਆ ਕੰਮ।
ਹੈਂ। ਚੱਲ ਫਿਰ ਆ ਜਾ। ਚਲੋ ਬਾਈ, ਬਾਕੀ ਵੀਰ ਇੱਧਰ ਲੱਗੇ ਪਏ ਆ, ਇਹਨਾਂ ਦਾ ਜਿਹੜਾ ਕੱਪ ਬੋਰਡ ਦਾ ਕੰਮ ਹੈ ਉਹ ਵੀ ਤੁਹਾਨੂੰ ਦਿਖਾ ਦੇਣਾ। ਬਾਕੀ ਪੇਂਟ ਵਾਲੇ ਵੀ ਲੱਗੇ ਪਏ ਆ। ਇਹ ਚਲੋ ਲੋ ਭਾਈ, ਇੱਧਰ ਵੀ ਬੰਦੇ ਲੱਗ ਗਏ ਦੁਬਾਰਾ ਆ ਕੇ ਆਪਣੇ ਕੰਮ। ਬਾਕੀ ਸਾਫ ਸਫਾਈ ਆ ਪੂਰਾ ਬਾਈ। ਆਹ ਉੱਪਰ ਵਾਲਾ ਬਾਈ ਦਰਾਜ ਇਹ ਆ ਲੋ, ਦੇਖਿਆ ਤੁਸੀਂ ਸਨਮੈਕਾ ਕੱਟ ਰਹੇ ਤੇ ਥੱਲੇ। ਸੈਮ ਆਹ ਖੋਲ ਕੇ ਦਿਖਾਈ ਮਾੜਾ ਜਿਹਾ ਹੇਠਾਂ, ਆਹ ਹਲੇ ਕੁੰਡੇ ਹੀ ਨਿਕਲੇ। ਇਹ ਆਹ ਬਾਈ ਸਲਾਈਡਿੰਗ ਵਾਲੇ ਬਣੇ ਆ, ਪੱਲੇ ਦੋ ਆਹ ਪਏ ਆ। ਐ ਤੇਰੇ ਮੁੰਡਿਆ ਬਣਾਤੀ ਗੱਲ। ਹਾਂ, ਇਹ ਆਹ ਤੇ ਹੋ ਗਏ, ਠੀਕ ਹੈ। ਚੱਲ ਆਹ ਤਾਂ ਗੱਲ ਬਣਾਤੀ।
हमारी घर की
ਹਾਂ ਠੀਕ ਹੈ। ਆਹ ਸਲਾਈਡਿੰਗ ਵਾਲਾ ਪੱਲਾ ਕਰੀ ਉੱਧਰ। ਆਹ ਚੀਜ਼ ਬਾਈ ਬਣੀ ਆ, ਦੇਖੋ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਇੱਕ ਇੱਕ ਪੱਲਾ ਹਾਲੇ ਥੱਲੇ ਪਿਆ ਹੈ, ਖੋਲ੍ਹਿਆ ਫਿਰ ਇੱਕ ਪੱਲਾ ਐਂ ਇੱਕ ਐਂ ਚੱਲਣਾ। ਬਹੁਤ ਵਧੀਆ, thank you. ਉਹ ਉੱਪਰ ਵਾਲਾ ਖੋਲੀ ਇੱਕ ਪੱਲਾ ਚੜ੍ਹ ਕੇ। ਇਹ ਵੀ ਬਾਈ ਇਹਨਾਂ ਨੇ ਸੈਟਿੰਗ ਕਰਤੀ। ਨਾ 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 ਇੱਧਰ ਨੂੰ, ਹਾਂ ਹਾਂ ਖੁੱਲ੍ਹਣਾ ਹੈ। ਉਹ ਦੇਖੋ ਬਾਈ, ਉਹ ਕਿੰਨੀ ਵਧੀਆ ਚੀਜ਼ ਬਣੀ। ਓਕੇ, ਬਹੁਤ ਵਧੀਆ ਚੀਜ਼ ਹੈ।
ਲਓ ਬਾਈ, ਇਹ ਆ ਮੁੰਡਿਆਂ ਦੀ ਬਾਈ ਇਹਨਾਂ ਦੀ ਕਾਰਾਗਰੀ, ਠੀਕ ਨੀ। ਥੱਲੇ ਬਣ ਰਿਹਾ ਕੱਪ ਬੋਰਡ, ਦੇਖੋ ਵੀ ਪੂਰੀ ਜਿਹੜੀ ਚੀਜ਼ ਹੈ ਵੀ ਕਮਰੇ ਦੀ ਲੁੱਕ ਵਧਾ ਰਹੀ ਹੈ ਨਾ। ਹਾਲੇ ਸਮਝ ਲਓ ਵੀ ਅੱਧੋ ਅੱਧ ਕੰਮ ਹੋਇਆ ਇਹਦਾ, ਤੁਸੀਂ ਦੇਖਿਆ ਪਿੱਛੇ ਵੀਰ ਲੱਗੇ ਵੇ ਆ। ਤੇ ਬਾਕੀ ਬਾਈ ਜਿਹੜਾ ਕਮਰਾ ਵੀ ਹੁਣ ਐਨ ਸਿੱਧਾ ਜਿਹਾ ਲੱਗਣ ਲੱਗ ਗਿਆ। ਥੋੜ੍ਹੀ ਜਿਹੀ ਕਾਣ ਤੀ ਪਿੱਛੇ ਵਾਲੀ ਕੰਧ 'ਚ, ਉਹ ਵੀ ਆਪਾਂ ਨੇ ਕੱਪ ਬੋਰਡ ਦੇ ਵਿੱਚ ਕਢਾਤੀ। ਤੇ ਬਾਕੀ ਬਾਈ ਜਿਹੜਾ ਕੰਮ ਹੈ ਇਹ ਤੁਹਾਨੂੰ ਪਤਾ ਪੇਂਟਰਾਂ ਦਾ। ਇੱਧਰ ਬਾਈ ਦਰਾਜਾਂ ਦਰੂਜਾਂ ਦਾ, ਇਹਦੇ ਵਿੱਚ ਕਾਂਸਾਂ ਪੈ ਜਾਣੀਆਂ ਹੋਰ ਦੋ। ਅਤੇ ਬਾਕੀ ਆ ਕੱਪੜੇ ਲਟਕਾਉਣ ਨੂੰ, ਉਹ ਉੱਪਰ ਕੱਪੜੇ ਰੱਖਣ ਨੂੰ। ਸਭ ਤੋਂ ਵਧੀਆ ਚੀਜ਼ ਮੈਨੂੰ ਬਹੁਤ ਵਧੀਆ ਲੱਗੀ। ਚਲੋ ਆਪਾਂ ਨੇ ਤਾਂ ਬਣਾਇਆ ਵਾ ਨਹੀਂ ਹੈਗਾ, ਵੀ ਉਰੇ ਮਿਸਤਰੀਆਂ ਦੀ ਕਾਰਾਗਰੀ ਹੈ। ਆਹ ਲਓ ਲਓ ਬਾਈ, ਫਰੰਟ ਦਾ ਵੀ ਕੰਮ ਚੱਲ ਪਿਆ। ਤੇ ਉਹ ਬੰਦਾ ਦੇਖੋ ਇੱਕ ਆਪਣਾ, ਉਹ ਦੇਖੋ। ਹਾਂ ਬਾਈ, ਸਾਨੂੰ ਵੀ ਦੇਖ ਲੈ। ਲੈ ਭਾਈ, ਫਰੰਟ ਤੇ ਜਿਹੜਾ ਕੰਮ ਆ ਬਾਈ ਮਕਾਨ ਦਾ ਆ ਗਿਆ ਅੰਦਰ, ਤੁਸੀਂ ਦੇਖ ਚੁੱਕੇ ਆ। ਆਹ ਦੇਖੋ, ਇਹ ਚੱਲਦੀ ਰਗੜਾਈ ਹੈ। ਕੰਮ ਰਿਸਕੀ ਹੈ, ਚਲੋ ਜਿਸਕਾ ਕੰਮ ਉਸੀ ਕੋ ਸਾਜੇ, ਇਹ ਵੀ ਗੱਲ ਕਿਸੇ ਨੇ ਕਹੀ ਆ। ਇਹਨਾਂ ਵੀਰਾਂ ਦਾ ਬਾਈ ਇਹ ਕੰਮ ਆ, ਪੌੜੀ ਧੁਰ ਮੁੱਕੇ ਤੇ ਚੱਕੀ ਫਿਰਦੇ ਆ। ਆਹ ਦੇਖੋ, ਇੱਕ ਨਾ ਬਾਈ ਰਗੜਾਈ ਹੁਣ ਚੱਲਣੀ ਆ। ਇੱਧਰ ਵੀ ਰਗੜਾਈ ਚੱਲ ਰਹੀ ਸੀ। ਬਾਕੀ ਕੰਪਲੀਟ ਹੁੰਦਾ ਜਾਂਦਾ ਕੰਮ ਐਨ ਪੂਰਾ। ਉਹ ਤੇਰੀ ਸਿਰੇ ਹੀ ਚਲੇ ਜਾਊਂਗਾ ਪਤੰਦਰਾ। ਅੱਛਾ ਅੱਛਾ, ਰਗੜਾਈ ਕਰਕੇ ਨਾਲ ਦੀ ਨਾਲੇ ਰੰਗ। ਉਹ ਬੱਲੇ, ਠੀਕ ਆ ਠੀਕ ਆ ਠੀਕ ਆ। ਉਹ ਬਾਈ ਉੱਪਰ ਬੰਦੇ ਨੇ ਰੱਸਾ ਪਾਇਆ ਵਾ ਪੌੜੀ ਨੂੰ, ਉਹ ਵੀ ਠੀਕ ਆ ਕੰਮ। ਆ ਦੇਖੋ, ਅੱਛਾ ਪ੍ਰਾਈਮਰ ਵੱਜ ਰਿਹਾ ਹੈ ਹਾਲੇ। ਹੈਂ, ਤਿੰਨ ਕੋਟ ਲੱਗੂਗੇ ਉਰੇ ਵੀ? ਓਕੇ, ਅੱਛਾ ਚੱਲ ਫਿਰ। ਲੋ ਭਾਈ, ਇੱਕਣਾ ਬਾਕੀ ਬਾਈ ਸਾਰਾ ਹੀ ਮਿਲਦਾ ਜੁਲਦਾ ਕੰਮ ਹੋ ਰਿਹਾ ਦੇਖੋ। ਬਾਕੀ ਹੁਣ ਦਿਖਾਵਾਂਗੇ ਜਿਹੜੀ ਅਖੀਰਲੀ ਵੀਡੀਓ ਹੈ, ਉਹਦੇ ਵਿੱਚ ਕਿੱਕਣਾ ਕੰਮ ਚੱਲ ਰਿਹਾ। ਆਹ ਦੇਖੋ, ਉਹ ਖੜਾ ਬਾਈ ਇੱਕ ਬੰਦਾ, ਉਹ ਦੇਖੋ ਉੱਪਰ ਤੇ। ਚਲੋ ਬਣਦੀ ਜਾ ਰਹੀ ਹੈ ਗੱਲ ਬਾਈ। ਲੋ ਭਾਈ, ਇੱਧਰਲੀ ਸਾਈਡ ਚੱਲ ਪਿਆ ਕੰਮ, ਇੱਧਰਲੀ ਸਾਈਡ ਕਰਤਾ ਬੰਦਿਆਂ ਨੇ ਪੇਂਟ। ਆ ਦੇਖੋ, ਇੱਧਰ ਲੱਗੇ ਵੇ ਤੇ ਪਹਿਲਾਂ, ਹੁਣ ਬਾਈ ਉੱਧਰ ਵਿੱਚੇ ਵਿੱਚ ਬੰਦੇ ਆ। ਦੇਖੋ ਕਿੱਧਰ ਨੂੰ ਵੜੇ ਹੋਏ। ਚੱਲ ਇੰਨਾ ਹੈ ਵੀ ਉੱਪਰ ਬੰਦਾ ਪੌੜੀ ਫੜੀ ਖੜਾ ਹੈ, ਨਾਲ ਦੀ ਨਾਲ ਰਗੜਾਈ, ਨਾਲ ਦੀ ਨਾਲ ਪੇਂਟ।